ਆਓ ਸ਼ੁਰੂ ਕਰੀਏ ਅੱਜ ਦੀ ਕਹਾਣੀ। ਇੱਕ ਸੁਦਾਗਰ ਦੇ ਘਰ ਕਈ ਸਾਲਾਂ ਮਗਰੋਂ ਲੜਕਾ ਜੰਮਿਆ। ਉਹਨੇ ਬੜੀਆਂ ਖੁਸ਼ੀਆਂ ਮਨਾਈਆਂ। ਸਾਕਾਂ ਸੰਬੰਧੀਆਂ ਨੂੰ ਘਰ ਬੁਲਾ ਕੇ ਭੋਜ ਦਿੱਤੇ, ਦੇਵੀ ਦੇਵਤਿਆਂ ਦੀਆਂ ਸੁੱਖਾਂ ਉਤਾਰੀਆਂ। ਉਸ ਦਾ ਇੱਕ ਦੋਸਤ ਸੱਤ ਦਰਿਆਵਾਂ ਤੋਂ ਪਾਰ ਰਹਿੰਦਾ ਸੀ। ਉਸ ਨੂੰ ਜਦੋਂ ਲੜਕੇ ਦੇ ਜੰਮਣ ਦੀ ਖਬਰ ਪਹੁੰਚੀ ਤਾਂ ਉਹ ਵੀ ਉਚੇਚਾ ਮੁਬਾਰਕ ਦੇਣ ਵਾਸਤੇ ਆਇਆ। ਬੜਾ ਸੁੱਚਾ ਮਨੁੱਖ ਸੀ। ਬੱਚਾ ਬੜਾ ਸੁਨੱਖਾ ਤੇ ਪਿਆਰਾ ਸੀ। ਸੁਦਾਗਰ ਦੇ ਦੋਸਤ ਨੂੰ ਵੇਖ ਕੇ ਅਚਾਨਕ ਬੱਚਾ ਮੁਸਕਰਾ ਪਿਆ। ਦੋਸਤ ਨੇ ਕਿਹਾ, ਇਹ ਬੱਚਾ ਮੈਨੂੰ ਵੇਖਦੇ ਸਾਰ ਮੁਸਕਰਾਇਆ ਹੈ, ਇਹਦਾ ਮੇਰੇ ਨਾਲ ਕੋਈ ਪਿਛਲੇ ਜਨਮ ਦਾ ਰਿਸ਼ਤਾ ਜਾਪਦਾ ਹੈ। ਕੁਝ ਦਿਨ ਹੋਏ ਮੇਰੇ ਵੀ ਲੜਕੀ ਜੰਮੀ ਏ, ਜੇ ਦੋਹਾਂ ਦਾ ਰਿਸ਼ਤਾ ਕਰ ਦਈਏ ਤਾਂ ਠੀਕ ਰਹੇਗਾ, ਨਾਲੇ ਸਾਡੀ ਦੋਸਤੀ ਵੀ ਪੱਕੀ ਹੋ ਜਾਵੇਗੀ। ਸੁਦਾਗਰ ਨਾ ਮੰਨਿਆ, ਆਖੇ, ਸੱਤ ਦਰਿਆ ਪਾਰ ਕਰਕੇ ਸਹੁਰੇ ਜਾਣਾ ਔਖਾ ਕੰਮ ਨਹੀਂ। ਇੱਧਰ ਦੇ ਦਿਓ ਤੇ ਹੋਰ, ਉੱਧਰ ਦੇ ਹੋਰ, ਇੱਧਰ ਦੀਆਂ ਬਲਾਵਾਂ ਵੱਖਰੀਆਂ, ਉੱਧਰ ਦੀਆਂ ਦਾ ਕੀ ਪਤਾ। ਹਰ ਇਲਾਕੇ ਦੇ ਆਪਣੇ ਦਸਤੂਰ ਹੁੰਦੇ ਨੇ। ਮੇਰਾ ਇੱਕੋ ਇੱਕ ਲੜਕਾ ਏ, ਮੈਨੂੰ ਇਹ ਗੱਲ ਮਨਜ਼ੂਰ ਨਹੀਂ, ਨਾਲੇ ਅਜੇ ਇਹਦੀ ਉਮਰ ਹੈ ਹੀ ਕੀ। ਪਰ ਸੁਦਾਗਰ ਦੇ ਦੋਸਤ ਨੇ ਬੜੀ ਜਿੱਦ ਕੀਤੀ। ਉਦੋਂ ਤੱਕ ਸੁਦਾਗਰ ਦਾ ਖਹਿੜਾ ਨਾ ਛੱਡਿਆ ਜਦੋਂ ਤੱਕ ਉਹਨੇ ਹਾਂ ਨਾ ਕਰ ਦਿੱਤੀ। ਅਖੀਰ ਮੰਗਣੀ ਹੋ ਗਈ। ਕੁਝ ਸਾਲਾਂ ਬਾਅਦ ਉਹਨਾਂ ਦਾ ਵਿਆਹ ਵੀ ਹੋ ਗਿਆ। ਮੁੰਡੇ ਦਾ ਨਾਂ ਗੋਬਿੰਦਾ ਸੀ। ਜਦੋਂ ਉਹ ਜਵਾਨ ਹੋਇਆ ਤਾਂ ਸੁਦਾਗਰ ਨੇ ਉਹਨੂੰ ਮੁਕਲਾਵਾ ਲੈਣ ਲਈ ਭੇਜਿਆ। ਸੁਦਾਗਰ ਕੰਮਕਾਜ ਵਿੱਚ ਬਹੁਤ ਰੁੱਝਿਆ ਹੋਇਆ ਸੀ, ਇਸ ਵਾਸਤੇ ਗੋਬਿੰਦੇ ਨੂੰ ਇਕੱਲਿਆਂ ਹੀ ਜਾਣਾ ਪਿਆ। ਜਾਣ ਵੇਲੇ ਸੁਦਾਗਰ ਨੇ ਗੋਬਿੰਦੇ ਨੂੰ ਸਮਝਾਇਆ, ਵੇਖ, ਸੱਤ ਦਰਿਆਵਾਂ ਤੋਂ ਪਾਰ ਜਾ ਰਿਹਾ ਏਂ, ਉੱਧਰ ਦਾ ਇਲਾਕਾ ਆਪਣਾ ਨਹੀਂ, ਉੱਧਰ ਦਾ ਵਿਹਾਰ ਪਤਾ ਨਹੀਂ ਕਿਹੋ ਜਿਹਾ ਹੋਵੇ। ਤੂੰ ਆਪਣੇ ਆਪ ਵਿੱਚ ਮਸਤ ਰਹੀਂ, ਕਿਸੇ ਬੇਗਾਨੇ ਝਗੜੇ ਵਿੱਚ ਨਾ ਪਈਂ। ਕਈ ਵਾਰ ਪ੍ਰੇਤ ਰੂਹਾਂ ਰੂਪ ਬਦਲ ਕੇ ਭਰਮਾਉਂਦੀਆਂ ਤੇ ਭਟਕਾਉਂਦੀਆਂ ਨੇ। ਤੂੰ ਕਿਸੇ ਲੋਭ ਲਾਲਚ ਵਿੱਚ ਨਾ ਆਈਂ, ਹਰ ਪਾਸਿਓਂ ਸੁਚੇਤ ਰਹੀਂ। ਗੋਬਿੰਦੇ ਨੇ ਸਾਰੀ ਗੱਲ ਸੁਣ ਕੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਹੁਣ ਮੈਂ ਬੱਚਾ ਨਹੀਂ ਰਿਹਾ। ਫਿਰ ਉਸਨੇ ਪਿਓ ਤੋਂ ਆਸ਼ੀਰਵਾਦ ਲੈ ਕੇ ਸਫ਼ਰ ਸ਼ੁਰੂ ਕੀਤਾ। ਛੇ ਦਰਿਆਵਾਂ ਨੂੰ ਪਾਰ ਕਰਕੇ ਗੋਬਿੰਦਾ ਇੱਕ ਜੰਗਲ ਵਿੱਚ ਪੁੱਜਾ। ਰਾਹ ਵਿੱਚ ਉਹਨੂੰ ਇੱਕ ਸੱਪ ਤੇ ਨਿਓਲਾ ਲੜਦੇ ਵਿਖਾਈ ਦਿੱਤੇ। ਲੜਦੇ ਝਗੜਦੇ ਉਹ ਦੋਵੇਂ ਲਹੂ ਲੁਹਾਨ ਹੋ ਗਏ, ਪਰ ਅਜੇ ਵੀ ਉਹ ਬੜੇ ਜੋਸ਼ ਵਿੱਚ ਇੱਕ ਦੂਜੇ ਨਾਲ ਖਹਿਬੜ ਰਹੇ ਸਨ। ਗੋਬਿੰਦੇ ਨੇ ਘੋੜਾ ਰੋਕ ਲਿਆ ਤੇ ਕੁਝ ਚਿਰ ਉਹਨਾਂ ਦੀ ਲੜਾਈ ਵੇਖਦਾ ਰਿਹਾ। ਨਿਓਲਾ ਸੱਪ ਨੂੰ ਮਾਰ ਮੁਕਾਉਣਾ ਚਾਹੁੰਦਾ ਸੀ, ਪਰ ਅੱਗੋਂ ਸੱਪ ਵੀ ਆਪਣੇ ਬਚਾਓ ਲਈ ਸਿਰ ਧੜ ਦੀ ਬਾਜੀ ਲਾਈ ਬੈਠਾ ਸੀ। ਗੋਬਿੰਦੇ ਦੇ ਵੇਖਦੇ ਵੇਖਦੇ ਨਿਓਲੇ ਨੇ ਸੱਪ ਨੂੰ ਚਿੱਤ ਕਰ ਲਿਆ ਤਾਂ ਸੱਪ ਦੀ ਜਾਨ ਬਚਾਉਣ ਲਈ ਗੋਬਿੰਦੇ ਨੇ ਆਪਣੀ ਚਾਬੁਕ ਨਾਲ ਦੋਹਾਂ ਨੂੰ ਨਿਖੇੜਨਾ ਚਾਹਿਆ। ਨਿਓਲਾ ਕਿਸੇ ਹਾਲਤ ਵਿੱਚ ਵੀ ਸੱਪ ਨੂੰ ਜਿਉਂਦਾ ਨਹੀਂ ਸੀ ਛੱਡਣਾ ਚਾਹੁੰਦਾ। ਅਖੀਰ ਗੋਬਿੰਦੇ ਨੇ ਤਲਵਾਰ ਕੱਢੀ ਅਤੇ ਸੱਪ ਦੇ ਰੱਖਿਆ ਲਈ ਨਿਓਲੇ ਉੱਤੇ ਘੁਮਾਵਾਂ ਵਾਰ ਕੀਤਾ।
ਨਿਉਲਾ ਡਰ ਕੇ ਨੱਸਣ ਲੱਗਾ ਤਾਂ ਤਲਵਾਰ ਦੀ ਤੇਜ਼ ਧਾਰ ਉਹਦੇ ਸਰੀਰ ਵਿੱਚੋਂ ਆਰ-ਪਾਰ ਹੋ ਗਈ। ਉਸਨੇ ਉੱਥੇ ਹੀ ਤੜਫ-ਤੜਫ ਕੇ ਪ੍ਰਾਣ ਤਿਆਗ ਦਿੱਤੇ। ਸੱਪ ਦੀ ਜਾਨ ਬਚ ਗਈ। ਕੁਝ ਚਿਰ ਸੱਪ ਸਿਰ ਸੁੱਟੀ ਇਉਂ ਪਿਆ ਰਿਹਾ ਜਿਵੇਂ ਬੇਹੋਸ਼ ਹੋਵੇ, ਫਿਰ ਹਿੱਲਣ ਲੱਗਾ। ਗੋਬਿੰਦਾ ਸੱਪ ਨੂੰ ਉਸੇ ਹਾਲਤ ਵਿੱਚ ਛੱਡ ਕੇ ਅੱਗੇ ਤੁਰ ਪਿਆ। ਥੋੜ੍ਹੀ ਦੇਰ ਬਾਅਦ ਸੱਪ ਨੂੰ ਪੂਰੀ ਹੋਸ਼ ਆਈ। ਉਹ ਗੋਬਿੰਦੇ ਦੇ ਪਿੱਛੇ ਦੌੜਨ ਲੱਗਾ। ਗੋਬਿੰਦੇ ਨੇ ਸੱਪ ਨੂੰ ਆਪਣੇ ਪਿੱਛੇ ਆਉਂਦੇ ਵੇਖ ਕੇ ਘੋੜਾ ਰੋਕ ਲਿਆ। ਉਹਨੇ ਸੋਚਿਆ, ਸੱਪ ਉਹਦਾ ਅਹਿਸਾਨ ਚੁਕਾਉਣ ਵਾਸਤੇ ਕੋਈ ਮਣੀ ਉਸ ਨੂੰ ਦੇਣਾ ਚਾਹੁੰਦਾ ਹੈ। ਜਦੋਂ ਸੱਪ ਨੇੜੇ ਆ ਗਿਆ, ਗੋਬਿੰਦੇ ਨੇ ਪੁੱਛਿਆ, "ਭਈ ਤੂੰ ਮੇਰਾ ਪਿੱਛਾ ਕਿਉਂ ਕਰ ਰਿਹਾ?" "ਮੈਂ ਕਈ ਦਿਨਾਂ ਤੋਂ ਕਿਸੇ ਆਦਮੀ ਨੂੰ ਡੱਸਿਆ ਨਹੀਂ। ਮੇਰੀ ਜੀਭ ਕਿਸੇ ਮਨੁੱਖ ਦਾ ਲਹੂ ਪੀਣ ਵਾਸਤੇ ਹਲਕੂੰ-ਹਲਕੂੰ ਕਰ ਰਹੀ ਹੈ।" ਸੱਪ ਨੇ ਜੀਭ ਨੂੰ ਫੜਫੜਾਉਂਦੇ ਹੋਏ ਕਿਹਾ। "ਪਰ ਮੈਂ ਤਾਂ ਤੇਰੇ ਨਾਲ ਭਲਾ ਕੀਤਾ ਹੈ। ਜੇ ਮੈਂ ਤੇਰੀ ਮਦਦ ਨਾ ਕਰਦਾ ਤਾਂ ਨਿਉਲੇ ਨੇ ਤੈਨੂੰ ਮਾਰ ਸੁੱਟਣਾ ਸੀ।" "ਤੁਸੀਂ ਠੀਕ ਕਹਿੰਦੇ ਹੋ। ਇਸ ਜੰਗਲ ਦਾ ਦਸਤੂਰ ਹੀ ਅਜਿਹਾ ਹੈ ਕਿ ਨੇਕੀ ਦਾ ਬਦਲਾ ਬਦੀ ਵਿੱਚ ਚੁਕਾਇਆ ਜਾਂਦਾ ਹੈ। ਇੱਥੋਂ ਦੇ ਹਰ ਕੰਮ ਪੁੱਠੇ ਨੇ, ਦਰਿਆ ਪੁੱਠੇ ਵਗਦੇ ਨੇ। ਪੰਛੀ ਜਿਸ ਦਰੱਖਤ ਦਾ ਫਲ ਖਾਂਦੇ ਨੇ, ਉਹ 'ਤੇ ਬਹਿ ਕੇ ਕਦੀ ਗੀਤ ਨਹੀਂ ਗਾਉਂਦੇ, ਅੱਕ 'ਤੇ ਬਹਿ ਕੇ ਚਹਿਕਦੇ ਨੇ। ਕੋਇਲ ਚੂਸਦੀ ਤਾਂ ਅੰਬਾਂ ਦਾ ਰਸ ਹੈ, ਪਰ ਨਿੰਮ ਦੀਆਂ ਟਾਹਣੀਆਂ 'ਤੇ ਬਹਿ ਕੇ ਗੀਤ ਅਲਾਪਦੀ ਏ।" ਇਹ ਕਹਿੰਦਾ ਹੋਇਆ ਸੱਪ ਗੋਬਿੰਦੇ ਨੂੰ ਡੱਸਣ ਵਾਸਤੇ ਅੱਗੇ ਵਧਿਆ। ਗੋਬਿੰਦੇ ਨੂੰ ਪਿਓ ਦੀ ਆਖੀ ਗੱਲ ਚੇਤੇ ਆ ਗਈ। ਉਹਦਾ ਚਿਹਰਾ ਹਿੱਸ ਗਿਆ। "ਤੂੰ ਮੇਰੀ ਜਾਨ ਬਚਾਈ ਹੈ, ਇਸ ਵਾਸਤੇ ਮੈਂ ਤੇਰੀ ਜਾਨ ਬਖਸ਼ੀ ਨਹੀਂ ਕਰ ਸਕਦਾ, ਪਰ ਤੇਰਾ ਲਿਹਾਜ਼ ਕਰਦਾ ਹੋਇਆ ਤੇਰੀ ਆਖ਼ਰੀ ਖ਼ਵਾਹਿਸ਼ ਪੂਰੀ ਕਰ ਸਕਦਾ ਹਾਂ," ਸੱਪ ਨੇ ਫੁੰਕਾਰੇ ਮਾਰਦੇ ਹੋਏ ਕਿਹਾ। ਗੋਬਿੰਦਾ ਲੰਮੀ ਸੋਚ ਮਗਰੋਂ ਕਹਿਣ ਲੱਗਾ, "ਮੈਨੂੰ ਸਿਰਫ਼ ਹਫ਼ਤੇ ਦੀ ਮੋਹਲਤ ਚਾਹੀਦੀ ਹੈ। ਮੈਂ ਆਪਣਾ ਮੁਕਲਾਵਾ ਲੈਣ ਚੱਲਿਆ ਹਾਂ। ਮਨ ਵਿੱਚ ਆਪਣੀ ਤ੍ਰੀਮਤ ਨੂੰ ਵੇਖਣ ਦਾ ਬੜਾ ਚਾਅ ਏ। ਅੱਖਾਂ ਵਿੱਚ ਕਈ ਸੁਪਨੇ ਲਟਕ ਰਹੇ ਨੇ। ਵਾਪਸੀ 'ਤੇ ਮੈਂ ਇੱਥੋਂ ਹੀ ਲੰਘਣਾ ਹੈ। ਤੂੰ ਬੇਸ਼ੱਕ ਮੈਨੂੰ ਡੱਸ ਲਈਂ। ਜੇ ਤੂੰ ਹਫ਼ਤੇ ਮਗਰੋਂ ਨਾ ਪਰਤਿਆ ਤਾਂ ਮੈਂ ਤੇਰੇ ਘਰ ਦੇ ਸਾਰੇ ਜੀਆਂ ਨੂੰ ਡੱਸ ਕੇ ਆਵਾਂਗਾ। ਵੇਖੀਂ, ਦਗਾ ਨਾ ਕਰੀਂ, ਨਹੀਂ ਤਾਂ ਪਛਤਾਵੇਂਗਾ।" ਇਉਂ ਕਹਿੰਦੇ ਹੋਏ ਸੱਪ ਉਸ ਦੇ ਰਸਤੇ ਵਿੱਚੋਂ ਹਟ ਗਿਆ। ਨਿੰਮੋਝੂਣਾ ਤੇ ਉਦਾਸ, ਵੱਢੂੰ ਤਾਂ ਲਹੂ ਨਹੀਂ, ਉਸ ਦੀ ਜ਼ਿੰਦਗੀ ਕੁਝ ਦਿਨਾਂ ਦੀ ਹੀ ਰਹਿ ਗਈ ਸੀ ਤੇ ਉਹ ਦਿਨ ਵੀ ਉਸਨੇ ਮੰਗਵੇਂ ਲਏ ਸਨ। ਅਖੀਰ ਗੋਬਿੰਦਾ ਸਹੁਰੇ ਘਰ ਪੁੱਜਾ। ਸਹੁਰੇ ਪਰਿਵਾਰ ਨੇ ਉਹਦਾ ਬੜਾ ਨਿੱਘਾ ਸਵਾਗਤ ਕੀਤਾ। ਹਰ ਵੇਲੇ ਸਾਲੇ-ਸਾਲੀਆਂ ਅੱਗੇ-ਪਿੱਛੇ ਘੁੰਮਦੇ ਰਹੇ। ਖਾਣ ਲਈ ਚੰਗਾ ਚੋਖਾ, ਪਰ ਗੋਬਿੰਦੇ ਦਾ ਦਿਲ ਬੁਝਿਆ ਹੋਇਆ ਸੀ। ਸਿਰ 'ਤੇ ਮੌਤ ਖੜ੍ਹੀ ਸੀ, ਸੋ ਉਦਾਸ ਰਿਹਾ। ਸਹੁਰੇ ਨੇ ਵੱਖ ਪੁੱਛਿਆ, ਸੱਸ ਨੇ ਵੱਖਰਾ ਦਿਲ ਫਰੋਲਿਆ, ਸਾਲੇ-ਸਾਲੀਆਂ ਨੇ ਮਨ ਨੂੰ ਟਟੋਲਿਆ, ਪਰ ਗੋਬਿੰਦੇ ਨੇ ਦਿਲ ਦਾ ਭੇਤ ਕਿਸੇ ਨੂੰ ਨਾ ਦਿੱਤਾ। ਬਸ ਉਹ ਇਹੋ ਕਹਿੰਦਾ ਰਿਹਾ, ਉਹਦੀ ਤਬੀਅਤ ਠੀਕ ਨਹੀਂ। ਹਕੀਮਾਂ ਨੂੰ ਵੀ ਸੱਦਿਆ ਗਿਆ, ਪਰ ਉਹਦੀ ਪੀੜ ਕਿਸੇ ਨੇ ਨਾ ਸਮਝੀ।
ਸੱਤਵੇਂ ਦਿਨ ਗੋਬਿੰਦਾ ਆਪਣੀ ਪਤਨੀ ਦਾ ਮੁਕਲਾਵਾ ਲੈ ਕੇ ਸਹੁਰੇ ਘਰੋਂ ਤੁਰ ਪਿਆ। ਆਪ ਉਹ ਘੋੜੇ 'ਤੇ ਚੜ੍ਹ ਬੈਠਾ, ਪਰ ਉਹਦੀ ਪਤਨੀ ਸਮਾਨ ਸਮੇਤ ਗੱਡੇ ਵਿੱਚ ਜਾ ਬੈਠੀ। ਅਗਲੇ ਦਿਨ ਗੋਬਿੰਦਾ ਉਸ ਜੰਗਲ ਵਿੱਚ ਪੁੱਜਾ ਜਿੱਥੇ ਉਸਨੇ ਆਪਣੀ ਦੇਹ ਸੱਪ ਦੇ ਹਵਾਲੇ ਕਰਨੀ ਸੀ, ਤਾਂ ਉਹ ਪਤਨੀ ਨੂੰ ਕਹਿਣ ਲੱਗਾ, ਮੇਰਾ ਤੁਹਾਡਾ ਇੰਨਾ ਹੀ ਸੰਜੋਗ ਸੀ, ਮੇਰੀ ਮੌਤ ਇੱਥੇ ਲਿਖੀ ਹੋਈ ਹੈ, ਤੁਸੀਂ ਇੱਥੋਂ ਵਾਪਸ ਚਲੇ ਜਾਓ। ਇਹ ਨਹੀਂ ਹੋ ਸਕਦਾ, ਮੈਂ ਤੁਹਾਡੇ ਨਾਲ ਹੀ ਰਹਿਣਾ ਹੈ। ਜਿੱਥੇ ਤੁਸੀਂ ਹੋ ਉੱਥੇ ਹੀ ਮੇਰੀ ਦੁਨੀਆ 'ਤੇ ਪਾਤਸ਼ਾਹੀ ਹੈ। ਜਿੱਥੇ ਤੁਹਾਡਾ ਪਸੀਨਾ ਡੁੱਲੇਗਾ ਉੱਥੇ ਮੈਂ ਆਪਣਾ ਲਹੂ ਵਹਾਵਾਂਗੀ, ਗੋਬਿੰਦੇ ਦੀ ਪਤਨੀ ਦਾ ਉੱਤਰ ਸੀ। ਕਾਫੀ ਚਿਰ ਦੋਹਾਂ ਵਿੱਚ ਬਹਿਸ ਹੁੰਦੀ ਰਹੀ। ਗੋਬਿੰਦੇ ਦੀ ਪਤਨੀ ਪਤਵੰਤੀ ਗੱਡੇ ਵਿੱਚੋਂ ਉਤਰ ਕੇ ਗੋਬਿੰਦੇ ਦੇ ਪਿੱਛੇ ਘੋੜੇ 'ਤੇ ਆ ਬੈਠੀ। ਮੈਂ ਤੁਹਾਡੇ ਨਾਲ ਹੀ ਰਹਿਣਾ, ਵੇਖਾਂਗੀ ਮੌਤ ਤੁਹਾਡੇ ਨੇੜੇ ਕਿਵੇਂ ਢੁੱਕਦੀ ਹੈ, ਪਤਵੰਤੀ ਨੇ ਸਿਦਕ ਨਾਲ ਕਿਹਾ। ਗੱਡਾ ਪਿੱਛੇ ਪਿੱਛੇ ਆਉਂਦਾ ਰਿਹਾ। ਕਾਫੀ ਦੂਰ ਜਾ ਕੇ ਇੱਕ ਸੰਘਣਾ ਜੰਗਲ ਆਇਆ। ਉੱਥੇ ਜਾ ਕੇ ਗੋਬਿੰਦੇ ਨੇ ਘੋੜਾ ਰੋਕ ਲਿਆ ਤੇ ਹੇਠਾਂ ਉਤਰ ਪਿਆ। ਫਿਰ ਇੱਕ ਦਰਖਤ ਦੇ ਕੋਲ ਬਣੀ ਵਰਮੀ ਕੋਲ ਖਲੋ ਕੇ ਆਵਾਜ਼ਾਂ ਮਾਰਨ ਲੱਗਾ, ਹੇ ਸੱਪਾ, ਮੈਂ ਆਪਣਾ ਬਚਨ ਪਾਲਣ ਵਾਸਤੇ ਆ ਗਿਆ। ਜੇ ਤੂੰ ਮੈਨੂੰ ਡੱਸਣਾ ਹੈ ਤਾਂ ਬੇਸ਼ੱਕ ਆ ਕੇ ਡੱਸ ਲੈ, ਮੈਂ ਮਰਨ ਲਈ ਤਿਆਰ ਹਾਂ। ਪਤਵੰਤੀ ਵੀ ਘੋੜੇ ਤੋਂ ਹੇਠਾਂ ਉਤਰ ਆਈ ਅਤੇ ਗੋਬਿੰਦੇ ਨਾਲ ਚੰਬੜ ਗਈ। ਇਹ ਕੀ ਹੈ ਸਰਤਾਜ, ਤੁਸੀਂ ਮੌਤ ਨੂੰ ਖੁਦ ਆਵਾਜ਼ਾਂ ਦੇ ਰਹੇ ਹੋ? ਵਿੱਚੋਂ ਗੱਲ ਕੀ ਹੈ? ਗੋਬਿੰਦੇ ਨੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ। ਉਤਨੀ ਦੇਰ ਤੱਕ ਸੱਪ ਨੇ ਵੀ ਖੁੱਡ ਵਿੱਚੋਂ ਸਿਰੀ ਬਾਹਰ ਕੱਢੀ, ਛੱਜਲੀ ਫੈਲਾ ਕੇ ਸ਼ੂਕਣ ਲੱਗਾ। ਤੂੰ ਮੇਰੇ ਖਵੰਦ ਨੂੰ ਕਿਉਂ ਡੱਸਦਾ ਹੈ? ਪਤਵੰਤੀ ਨੇ ਸੱਪ ਦਾ ਰਾਹ ਰੋਕਦੇ ਹੋਏ ਕਿਹਾ। ਇਹਨੇ ਤੇਰਾ ਕੀ ਵਿਗਾੜਿਆ? ਜੇ ਤੂੰ ਡੱਸਣਾ ਹੀ ਹੈ ਤਾਂ ਮੈਨੂੰ ਡੱਸ ਲੈ। ਸੱਪ ਨੇ ਸਾਰੀ ਗੱਲ ਦੱਸੀ ਤੇ ਅਖੀਰ ਸਮਝਾਇਆ, ਮੈਂ ਤਾਂ ਇਹਦੀ ਨੇਕੀ ਦਾ ਬਦਲਾ ਬਦੀ ਨਾਲ ਚੁਕਾਉਣਾ ਹੈ। ਇਹ ਕਿਹੋ ਜਿਹਾ ਪੁੱਠਾ ਦਸਤੂਰ ਹੈ? ਪਤਵੰਤੀ ਸ਼ੀਂਹਣੀ ਵਾਂਗ ਭਖਣ ਲੱਗੀ। ਇਸ ਨੇ ਤੈਨੂੰ ਜੀਵਨ ਦਿੱਤਾ ਹੈ, ਤੂੰ ਇਹਨੂੰ ਮੌਤ ਦੇ ਰਿਹਾ, ਇਹ ਕਿਉਂ? ਹਾਂ, ਇਸ ਜੰਗਲ ਦਾ ਇਹੋ ਦਸਤੂਰ ਹੈ। ਜੇ ਮੈਂ ਤੇਰੇ 'ਤੇ ਤਰਸ ਖਾ ਕੇ ਤੇਰੇ ਖਵੰਦ ਨੂੰ ਛੱਡ ਦਿਆਂ ਤਾਂ ਤੇਰਾ ਫਰਜ਼ ਬਣਦਾ ਹੈ ਕਿ ਇਹ ਅਹਿਸਾਨ ਚੁਕਾਉਣ ਵਾਸਤੇ ਤੂੰ ਮੇਰੇ ਪ੍ਰਾਣ ਲਏ। ਇਹ ਇੱਥੋਂ ਦੇ ਪੁੱਠੇ ਚਾਲੇ ਨੇ। ਪਰ ਇਹ ਦਸਤੂਰ ਬਣਿਆ ਕਿਵੇਂ? ਕੀ ਇਸ ਦਾ ਜਵਾਬ ਵੀ ਦੇਣਾ ਪਵੇਗਾ? ਹਾਂ, ਮੇਰੀ ਤਸੱਲੀ ਵਾਸਤੇ ਜ਼ਰੂਰੀ ਹੈ। ਤਾਂ ਫਿਰ ਤੂੰ ਉਹਨਾਂ ਟਾਹਲੀਆਂ ਦੇ ਝੁੰਡ ਕੋਲ ਚਲੀ ਜਾ, ਉਹ ਤੇਰੀ ਤਸੱਲੀ ਕਰਵਾ ਦੇਣਗੀਆਂ, ਸੱਪ ਨੇ ਕਿਹਾ। ਉਦੋਂ ਤੱਕ ਮੈਂ ਤੇਰੇ ਪਤੀ ਨੂੰ ਨਹੀਂ ਡੱਸਦਾ। ਪਤਵੰਤੀ ਨਿੰਮੋ ਝੀਣ ਹੋਈ ਜਿਸਮ ਧਰੂੰਦੀ ਉੱਥੋਂ ਟਾਹਲੀਆਂ ਵੱਲ ਤੁਰ ਪਈ। ਉਹਨੇ ਟਾਹਲੀਆਂ ਦੀ ਪਰਿਕਰਮਾ ਕੀਤੀ ਅਤੇ ਫਿਰ ਝੂਣਦੇ ਹੋਏ ਪੁੱਛਿਆ, ਰੁੱਖ ਤਾਂ ਮਨੁੱਖ ਨੂੰ ਹਮੇਸ਼ਾ ਜੀਵਨ ਤੇ ਸ਼ਕਤੀ ਬਖਸ਼ਦੇ ਰਹੇ ਨੇ। ਮੈਂ ਤੁਹਾਡੇ ਤੋਂ ਪੁੱਛਦੀ ਹਾਂ, ਇਸ ਜੰਗਲ ਦਾ ਪੁੱਠਾ ਦਸਤੂਰ ਕਿਉਂ ਹੈ? ਇੱਥੇ ਨੇਕੀ ਬਦਲੇ ਬਦੀ ਦਾ ਕਿਉਂ ਵਰਤਾਰਾ ਹੈ?
ਇਹ ਗੱਲ ਅਸਾਂ ਮਨੁੱਖ ਤੋਂ ਹੀ ਸਿੱਖੀ ਹੈ। ਇੱਕ ਬੁੱਢੀ ਟਾਹਲੀ ਕਹਿਣ ਲੱਗੀ। ਝੂਠ, ਮੈਂ ਨਹੀਂ ਮੰਨਦੀ। ਤਾਂ ਫਿਰ ਸੁਣ, ਬੁੱਢੀ ਟਾਹਲੀ ਨੇ ਅੱਥਰੂ ਪੂੰਝਦੇ ਕਿਹਾ, ਇੱਥੇ ਅਸੀਂ ਹੁਣ ਪੰਜ ਟਾਹਲੀਆਂ ਹਾਂ, ਕਦੀ ਛੇ ਹੁੰਦੀਆਂ ਸਾਂ। ਤਿੰਨ ਨਰ, ਤਿੰਨ ਮਾਦਾ। ਛੇਵੀਂ ਮਾਦਾ ਵਿੱਚ ਇੱਕ ਖੋੜ ਸੀ। ਕਈ ਸਾਲ ਹੋਏ, ਇੱਕ ਚੋਰ ਸ਼ਹਿਰੋਂ ਮਾਲ ਲੁੱਟਣ ਲਈ ਇਸ ਜੰਗਲ ਵਿੱਚ ਆ ਛੁਪਿਆ। ਸਿਪਾਹੀਆਂ ਨੇ ਉਹਦਾ ਪਿੱਛਾ ਕੀਤਾ। ਉਹ ਚੋਰ ਸਾਰੇ ਝੁੰਡ ਵਿੱਚ ਆ ਕੇ ਵੱਡੀ ਟਾਹਲੀ ਦੇ ਖੋੜ ਵਿੱਚ ਛੁਪ ਗਿਆ। ਰਾਤ ਚਾਨਣੀ ਸੀ। ਸਿਪਾਹੀਆਂ ਨੇ ਵੇਖ ਲਿਆ। ਚੋਰ ਨੇ ਟਾਹਲੀ ਅੱਗੇ ਬੇਨਤੀ ਕੀਤੀ, ਹੇ ਰੁੱਖ ਮਹਾਰਾਜ, ਤੁਸੀਂ ਮੇਰੇ ਮਾਈ ਬਾਪ ਹੋ, ਮੇਰੀ ਰੱਖਿਆ ਕਰੋ। ਟਾਹਲੀ ਨੂੰ ਚੋਰ ਤੇ ਤਰਸ ਆ ਗਿਆ ਤੇ ਉਹਨੇ ਆਪਣੀ ਖੋੜ ਨੂੰ ਭੀੜ ਲਿਆ। ਸਿਪਾਹੀ ਦੋ ਦਿਨ ਜੰਗਲ ਵਿੱਚ ਘੁੰਮਦੇ ਰਹੇ। ਉਹਨਾਂ ਜੰਗਲਾਂ ਦਾ ਚੱਪਾ ਚੱਪਾ ਛਾਣ ਮਾਰਿਆ। ਅਖੀਰ ਉਹ ਹੱਫ ਕੇ ਵਾਪਸ ਚਲੇ ਗਏ। ਜਦੋਂ ਖਤਰਾ ਟਲ ਗਿਆ ਤਾਂ ਟਾਹਲੀ ਨੇ ਖੋੜ ਦਾ ਮੂੰਹ ਖੋਲ੍ਹ ਦਿੱਤਾ ਤੇ ਚੋਰ ਦਰੱਖਤ ਦਾ ਧੰਨਵਾਦ ਕਰਦਾ ਉੱਥੋਂ ਚਲਾ ਗਿਆ। ਉਸ ਟਾਹਲੀ ਨੂੰ ਚੰਦਨ ਦੀ ਪੁੱਠ ਚੜ੍ਹੀ ਹੋਈ ਸੀ। ਕਿਉਂ ਜੋ ਚੋਰ ਦੋ ਦਿਨ ਤੇ ਦੋ ਰਾਤਾਂ ਉਸ ਖੋੜ ਵਿੱਚ ਟਾਹਲੀ ਦੀ ਛਾਤੀ ਨਾਲ ਲੱਗਿਆ ਰਿਹਾ, ਇਸ ਲਈ ਉਹਦੇ ਸਰੀਰ ਵਿੱਚ ਮਹਿਕ ਰਚ ਗਈ। ਉਹ ਜਿੱਧਰੋਂ ਵੀ ਲੰਘਦਾ, ਇੱਕ ਮਹਿਕ ਦੀ ਲਪਟ ਪਿੱਛੇ ਛੱਡਦਾ ਜਾਂਦਾ। ਇੱਕ ਵਾਰ ਉਹ ਚੋਰ ਰਾਜਧਾਨੀ ਵਿੱਚੋਂ ਲੰਘ ਰਿਹਾ ਸੀ। ਅਚਾਨਕ ਉਹਦੇ ਕੋਲੋਂ ਰਾਜੇ ਦਾ ਇੱਕ ਦਰਬਾਰੀ ਲੰਘਿਆ। ਉਸ ਨੇ ਉਸ ਸ਼ਖਸ ਵਿੱਚੋਂ ਚੰਦਨ ਦੀਆਂ ਲਪਟਾਂ ਆਉਂਦੀਆਂ ਵੇਖ ਕੇ ਪੁੱਛਿਆ, ਇਹ ਇਤਰ ਕਿੱਥੋਂ ਲਿਆ? ਮੈਂ ਇਤਰ ਕਦੇ ਨਹੀਂ ਵਰਤਿਆ, ਚੋਰ ਨੇ ਸਹਿ ਸੁਭਾਅ ਉੱਤਰ ਦਿੱਤਾ। ਤੂੰ ਜੋ ਮੰਗੇਗਾ ਮੈਂ ਇਨਾਮ ਵਜੋਂ ਦਿਆਂਗਾ। ਤੂੰ ਇਹ ਦੱਸ, ਇਹ ਇਤਰ ਲਿਆ ਕਿੱਥੋਂ ਈ? ਚੋਰ ਨੇ ਬਥੇਰਾ ਕਿਹਾ ਕਿ ਉਹਨੇ ਇਤਰ ਕਦੇ ਨਹੀਂ ਵਰਤਿਆ, ਪਰ ਦਰਬਾਰੀ ਨੇ ਇੱਕ ਨਾ ਮੰਨੀ। ਦਰਬਾਰੀ ਚੋਰ ਦੇ ਪਿੰਡੇ ਵਿੱਚੋਂ ਆ ਰਹੀਆਂ ਲਪਟਾਂ ਤੋਂ ਹੈਰਾਨ ਸੀ ਤੇ ਉਹ ਚੋਰ ਨੂੰ ਫੜ ਕੇ ਰਾਜੇ ਦੇ ਦਰਬਾਰ ਵਿੱਚ ਲੈ ਗਿਆ। ਚੋਰ ਦੇ ਪਿੰਡੇ ਵਿੱਚੋਂ ਆ ਰਹੀ ਮਹਿਕ ਨੇ ਰਾਜੇ ਨੂੰ ਵੀ ਭਰਮਾ ਲਿਆ ਤੇ ਰਾਜਾ ਪੁੱਛਣ ਲੱਗਾ, ਇਹ ਮਹਿਕ ਕਿੱਥੋਂ ਆ ਰਹੀ ਏ? ਬੜੀ ਵਧੀਆ ਲਪਟ ਹੈ। ਦਰਬਾਰੀ ਨੇ ਰਾਜੇ ਨੂੰ ਸਾਰੀ ਗੱਲ ਦੱਸੀ। ਰਾਜੇ ਨੇ ਚੋਰ ਨੂੰ ਪਹਿਲਾਂ ਪਿਆਰ ਨਾਲ ਪੁੱਛਿਆ, ਫਿਰ ਇਨਾਮ ਦਾ ਲਾਲਚ ਦੇ ਕੇ ਪਸਮਾਇਆ, ਪਰ ਚੋਰ ਦੀ ਇੱਕੋ ਰੱਟ ਸੀ ਕਿ ਉਹਨੇ ਇਤਰ ਕਦੇ ਨਹੀਂ ਵਰਤਿਆ। ਤਾਂ ਰਾਜੇ ਨੇ ਗੁੱਸੇ ਨਾਲ ਲਾਲ ਪੀਲੇ ਹੁੰਦੇ ਕਿਹਾ, ਜੇ ਤੂੰ ਅਸਲੀ ਗੱਲ ਨਾ ਦੱਸੀ ਤਾਂ ਮੈਂ ਤੈਨੂੰ ਫਾਹੇ ਚੜ੍ਹਾ ਦਿਆਂਗਾ। ਚੋਰ ਡਰ ਗਿਆ। ਉਹਨੇ ਸਾਰੀ ਗੱਲ ਰਾਜੇ ਨੂੰ ਇੰਨ ਬਿੰਨ ਦੱਸ ਦਿੱਤੀ। ਫਿਰ ਰਾਜਾ ਚੋਰ ਦੇ ਨਾਲ ਆਪਣੇ ਸਿਪਾਹੀਆਂ ਸਮੇਤ ਇਸ ਜੰਗਲ ਵਿੱਚ ਆਇਆ। ਚੋਰ ਨੇ ਉਸ ਟਾਹਲੀ ਜਿਸ ਦੇ ਖੋੜ ਵਿੱਚ ਛੁਪਿਆ ਰਿਹਾ ਸੀ, ਰਾਜਾ ਟਾਹਲੀ ਵਿੱਚੋਂ ਆ ਰਹੀ ਮਹਿਕ ਤੇ ਮੋਹਿਤ ਹੋ ਗਿਆ ਤੇ ਉਸ ਨੇ ਟਾਹਲੀ ਨੂੰ ਕੱਟਣ ਦਾ ਹੁਕਮ ਦਿੱਤਾ।
ਉਹ ਟਾਹਲੀ ਰੋ ਰੋ ਕੇ ਬੇਹਾਲ ਹੋਣ ਲੱਗੀ, ਮੈਂ ਇਸ ਚੋਰ ਦੀ ਜਾਨ ਬਚਾਈ ਏ, ਇਹਦੇ ਬਦਲੇ ਮੈਨੂੰ ਮਾਰ ਕੇ ਮੇਰੇ ਡੱਕਰੇ ਕੀਤੇ ਜਾ ਰਹੇ ਹਨ। ਇਹ ਬੇਇਨਸਾਫੀ ਹੈ। ਪਰ ਟਾਹਲੀ ਦੀ ਕਿਸੇ ਇੱਕ ਨਾ ਸੁਣੀ। ਟਾਹਲੀ ਦੇ ਟੋਟੇ ਕਰਕੇ ਰਾਜਾ ਆਪਣੇ ਮਹਿਲਾਂ ਵਿੱਚ ਲੈ ਗਿਆ। ਉਦੋਂ ਤੋਂ ਇਸ ਜੰਗਲ ਦੇ ਰੁੱਖਾਂ, ਬੂਟਿਆਂ ਅਤੇ ਜੀਆਂ ਜੰਤਾਂ ਨੇ ਰਲ ਕੇ ਫੈਸਲਾ ਕੀਤਾ ਕਿ ਜਦੋਂ ਕੋਈ ਮਨੁੱਖ ਉਹਨਾਂ ਵਿੱਚੋਂ ਕਿਸੇ ਨਾਲ ਭਲਾ ਕਰੇ ਤਾਂ ਉਹਦੇ ਨਾਲ ਬੁਰਾ ਕਰਨਾ ਉਹਦਾ ਫਰਜ਼ ਏ। ਪਤਵੰਤੀ ਸਾਰੀ ਗੱਲ ਸੁਣ ਕੇ ਵਾਪਸ ਤੁਰ ਪਈ। ਉਹਦੇ ਸਰੀਰ ਵਿੱਚ ਕਦਮ ਪੁੱਟਣ ਦੀ ਸਕਤਾ ਨਹੀਂ ਸੀ ਰਹੀ। ਹੁਣ ਤੇਰੀ ਤਸੱਲੀ ਹੋ ਗਈ? ਹੁਣ ਤੇਰੇ ਖਵੰਦ ਨੂੰ ਮੈਂ ਡੱਸ ਲਵਾਂ? ਸੱਪ ਨੇ ਸ਼ੂਕਦੇ ਹੋਏ ਕਿਹਾ। ਮੈਂ ਟਾਹਲੀ ਦੀ ਸਾਰੀ ਗੱਲ ਸੁਣੀ ਏ, ਪਤਵੰਤੀ ਨੇ ਕਿਹਾ। ਰੁੱਖ, ਫੁੱਲ, ਫਲ ਤੇ ਹੋਰ ਬਨਸਪਤੀ ਤਾਂ ਮਨੁੱਖ ਦੇ ਖਾਣ ਵਰਤਣ ਦੀ ਚੀਜ਼ ਹੈ। ਉਹਦੇ ਨਾਲ ਮਨੁੱਖ ਜਾਤੀ ਦੇ ਮੰਦੇ ਵਿਵਹਾਰ ਸਦਕਾ ਤੈਨੂੰ ਮੇਰੇ ਪਤੀ ਨਾਲ ਬੁਰਾ ਸਲੂਕ ਨਹੀਂ ਕਰਨਾ ਚਾਹੀਦਾ। ਥੋੜ੍ਹੀ ਦੇਰ ਚੁੱਪ ਰਹਿ ਕੇ ਫਿਰ ਪਤਵੰਤੀ ਕਹਿਣ ਲੱਗੀ, ਜਦੋਂ ਕਿਸੇ ਪਸ਼ੂ ਪੰਛੀ ਜਾਂ ਕੀੜੇ ਕਿਰਲੇ ਨੇ ਮਨੁੱਖ ਨਾਲ ਭਲਾ ਕੀਤਾ, ਮਨੁੱਖ ਨੇ ਹਮੇਸ਼ਾ ਉਹਦੇ ਨਾਲ ਭਲਾਈ ਕੀਤੀ। ਇਹ ਗੱਲ ਵੀ ਸੱਚ ਨਹੀਂ। ਜੀਅ ਜੰਤਾਂ ਦੀ ਨੇਕੀ ਦਾ ਬਦਲਾ ਵੀ ਮਨੁੱਖ ਬਦੀ ਨਾਲ ਦਿੰਦਾ ਰਿਹਾ ਹੈ। ਇਹਦੇ ਬਾਰੇ ਤੂੰ ਜਾਣਨਾ ਚਾਹੁੰਦੀ ਏਂ ਤਾਂ ਉਸ ਛੱਪੜ ਦੇ ਕੰਢੇ ਬੋਹੜ ਹੇਠ ਵਸਦੇ ਫਨੀਅਰ ਤੋਂ ਜਾ ਕੇ ਪੁੱਛ, ਆਪੇ ਤੈਨੂੰ ਜਵਾਬ ਮਿਲ ਜਾਵੇਗਾ। ਤੇਰੀ ਤਸੱਲੀ ਵਾਸਤੇ ਮੈਂ ਥੋੜ੍ਹਾ ਚਿਰ ਹੋਰ ਉਡੀਕ ਕਰ ਲੈਂਦਾ ਹਾਂ। ਪਤਵੰਤੀ ਉਸੇ ਪਹਿਰ ਛੱਪੜ ਦੇ ਕੰਢੇ 'ਤੇ ਗਈ ਤੇ ਬੋਹੜ ਦੇ ਹੇਠਾਂ ਖੁੱਡ ਦੇ ਬਾਹਰ ਬੈਠੇ ਫਨੀਅਰ ਨੂੰ ਕਹਿਣ ਲੱਗੀ, ਇਸ ਜੰਗਲ ਦਾ ਅਜਬ ਦਸਤੂਰ ਹੈ, ਨੇਕੀ ਕਰਨ ਵਾਲੇ ਨਾਲ ਬਦੀ ਕਿਉਂ ਕੀਤੀ ਜਾਂਦੀ ਏ? ਇਹ ਕਹਿ ਕੇ ਪਤਵੰਤੀ ਨੇ ਆਪਣੀ ਵਿਥਿਆ ਰੋ ਰੋ ਕੇ ਸੁਣਾਈ। ਸਾਰੀ ਗੱਲ ਸੁਣ ਕੇ ਫਨੀਅਰ ਕਹਿਣ ਲੱਗਾ, ਇਹ ਗੱਲ ਅਸਾਂ ਮਨੁੱਖ ਤੋਂ ਹੀ ਸਿੱਖੀ ਹੈ। ਉਹ ਕਿਵੇਂ? ਤਾਂ ਫਨੀਅਰ ਕਹਿਣ ਲੱਗਾ, ਸਾਡੇ ਇਸ ਜੰਗਲ ਵਿੱਚ ਇੱਕ ਵਾਰ ਇੱਕ ਮੁਸਾਫਰ ਲੰਘ ਰਿਹਾ ਸੀ। ਉਸਨੇ ਇੱਕ ਛੱਪੜ ਦੇ ਕੰਢੇ ਇਸ਼ਨਾਨ ਕੀਤਾ ਤੇ ਉਸ ਫਲਾਹੀ ਹੇਠ ਜਾ ਆਰਾਮ ਕਰਨ ਲੱਗਾ। ਉਹਦੇ ਕੋਲ ਇੱਕ ਮਟਕੇ ਵਿੱਚ ਦੁੱਧ ਸੀ। ਉਸਨੇ ਕੱਚੀ ਲੱਸੀ ਬਣਾ ਕੇ ਆਪ ਪੀਤੀ। ਅਚਾਨਕ ਉਹਦੀ ਨਜ਼ਰ ਮੇਰੇ ਦਾਦੇ 'ਤੇ ਪੈ ਗਈ, ਜੋ ਇਸੇ ਖੁੱਡ ਵਿੱਚ ਰਹਿੰਦਾ ਸੀ। ਇੱਥੇ ਹੀ ਬਾਹਰ ਬੈਠਾ ਧੁੱਪ ਦਾ ਆਨੰਦ ਮਾਣ ਰਿਹਾ ਸੀ। ਮੁਸਾਫਰ ਨੇ ਇੱਕ ਕਟੋਰੇ ਵਿੱਚ ਦੁੱਧ ਪਾਇਆ ਤੇ ਮੇਰੇ ਦਾਦੇ ਅੱਗੇ ਆ ਰੱਖਿਆ। ਦਾਦੇ ਨੂੰ ਦੁੱਧ ਬੜਾ ਪਸੰਦ ਸੀ। ਉਸਨੇ ਦੁੱਧ ਪੀਤਾ। ਫਿਰ ਦਾਦੇ ਨੇ ਖੁਸ਼ ਹੋ ਕੇ ਨੇਕੀ ਦਾ ਬਦਲਾ ਚੁਕਾਉਣਾ ਚਾਹਿਆ ਅਤੇ ਖੁੱਡ ਵਿੱਚੋਂ ਇੱਕ ਅਸ਼ਰਫੀ ਕੱਢ ਕੇ ਲਿਆਂਦੀ ਤੇ ਮੁਸਾਫਰ ਨੂੰ ਦਿੱਤੀ। ਅਸ਼ਰਫੀ ਵੇਖ ਕੇ ਮੁਸਾਫਰ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਉਹਦੇ ਮਨ ਵਿੱਚ ਅਸ਼ਰਫੀਆਂ ਦਾ ਮੋਹ ਜਾਗ ਪਿਆ ਤੇ ਆਪਣੇ ਹੱਥ ਵਿਚਲੀ ਸੋਟੀ ਮੇਰੇ ਦਾਦੇ ਨੂੰ ਕੱਢ ਮਾਰੀ। ਮੇਰਾ ਦਾਦਾ ਸਿਸਕਣ ਲੱਗਾ, ਪਰ ਮਰਨ ਤੋਂ ਪਹਿਲਾਂ ਉਸਨੇ ਮੁਸਾਫਰ ਨੂੰ ਡੰਗ ਸੁੱਟਿਆ ਅਤੇ ਉਹ ਉੱਥੇ ਫੜਕ ਕੇ ਮਰ ਗਿਆ। ਫਿਰ ਦਾਦੇ ਨੇ ਮੇਰੇ ਪਿਓ ਨੂੰ ਬੁਲਾ ਕੇ ਸਾਰੀ ਗੱਲ ਦੱਸੀ ਤੇ ਕਿਹਾ, ਮਨੁੱਖ ਦਾ ਕਦੇ ਵਸਾਹ ਨਾ ਕਰਨਾ।
ਉਹ ਜੇ ਨੇਕੀ ਵੀ ਕਰੇ ਤਾਂ ਵੀ ਉਹਦੇ ਨਾਲ ਬਦੀ ਹੀ ਕਰਨੀ। ਸੋ ਸਾਡੀ ਕੁੱਲ ਉਦੋਂ ਤੋਂ ਮਨੁੱਖ ਦਾ ਵਸਾਹ ਨਹੀਂ ਖਾਂਦੀ ਤੇ ਉਹਦੀ ਨੇਕੀ ਦਾ ਅਹਿਸਾਨ ਵੀ ਬਦੀ ਦੁਆਰਾ ਚੁਕਾਉਂਦੀ ਹੈ। ਫਨੀਅਰ ਦੀ ਗੱਲ ਸੁਣ ਕੇ ਪਤਵੰਤੀ ਹੋਰ ਉਦਾਸ ਹੋ ਗਈ ਤੇ ਅੱਥਰੂ ਪੂੰਝਦੀ ਹੋਈ ਪਰਤ ਆਈ। ਹੁਣ ਤਾਂ ਮੈਂ ਇਹਨੂੰ ਡੰਗ ਸਕਦਾ, ਸੱਪ ਨੇ ਗੋਬਿੰਦੇ ਵੱਲ ਵਧਦਿਆਂ ਪਤਵੰਤੀ ਨੂੰ ਕਿਹਾ, ਪਰ ਮੇਰਾ ਇੱਕ ਸਵਾਲ ਹੈ, ਜੇ ਮੇਰਾ ਪਤੀ ਮਰ ਗਿਆ ਤਾਂ ਮੇਰਾ ਕੀ ਬਣੇਗਾ? ਮੈਂ ਸਾਰੀ ਉਮਰ ਵਿਧਵਾ ਰਹਾਂਗੀ। ਪਤਵੰਤੀ ਨੇ ਤਰਲੇ ਨਾਲ ਕਿਹਾ, ਤੂੰ ਇਉਂ ਕਰ, ਜਦੋਂ ਤੱਕ ਮੇਰੇ ਬੱਚੇ ਨਹੀਂ ਹੋ ਜਾਂਦੇ ਇਹਨੂੰ ਮਾਫ ਕਰ ਦੇ। ਜਦੋਂ ਮੇਰੇ ਦੋ ਬੱਚੇ ਹੋ ਜਾਣਗੇ, ਮੈਂ ਖੁਦ ਇਹਨੂੰ ਤੇਰੇ ਕੋਲ ਲੈ ਆਵਾਂਗੀ। ਸੱਪ ਨੂੰ ਪਤਵੰਤੀ ਤੇ ਤਰਸ ਆ ਗਿਆ। ਠਹਿਰ, ਮੈਂ ਹੁਣੇ ਆਇਆ। ਇਹ ਕਹਿੰਦਾ ਹੋਇਆ ਸੱਪ ਖੁੱਡ ਵਿੱਚ ਲੰਘ ਗਿਆ। ਬਾਹਰ ਆ ਕੇ ਉਹਨੇ ਦੋ ਸੁਨਹਿਰੀ ਗੋਲੀਆਂ ਪਤਵੰਤੀ ਨੂੰ ਦਿੰਦਿਆਂ ਕਿਹਾ, ਤੈਨੂੰ ਦੋ ਪੁੱਤਰ ਚਾਹੀਦੇ ਨੇ, ਬਸ ਇਹ ਗੋਲੀਆਂ ਦੁੱਧ ਨਾਲ ਖਾ ਲਈਂ। ਤੇਰੇ ਘਰ ਦੋ ਪੁੱਤਰ ਉੱਪਰ ਥਲੀ ਜੰਮਣਗੇ, ਤੂੰ ਉਹਨਾਂ ਦੇ ਆਸਰੇ ਜੀਵਨ ਗੁਜ਼ਾਰ ਲਈਂ। ਪਤਵੰਤੀ ਨੇ ਉਹ ਦੋਵੇਂ ਗੋਲੀਆਂ ਫੜ ਕੇ ਪੱਲੇ ਨਾਲ ਬੰਨ੍ਹ ਲਈਆਂ। ਫਿਰ ਉਹਨੂੰ ਖਿਆਲ ਆਇਆ ਕਿ ਜੇ ਮੈਂ ਪਤੀ ਦੇ ਮਰਨ ਮਗਰੋਂ ਪੁੱਤਰ ਜੰਮੇ ਤਾਂ ਗਲੀ ਗੁਆਂਢ ਦੇ ਲੋਕ ਮੇਰੀ ਮਿੱਟੀ ਪਲੀਤ ਕਰ ਦੇਣਗੇ। ਸੋ ਉਹ ਕਹਿਣ ਲੱਗੀ, ਇਹ ਨਹੀਂ ਹੋ ਸਕਦਾ, ਇਹਦੇ ਨਾਲ ਮੇਰੀ ਬਦਨਾਮੀ ਹੋਵੇਗੀ। ਗੱਲ ਤਾਂ ਠੀਕ ਹੈ, ਸੱਪ ਸੋਚਣ ਲੱਗਾ। ਫਿਰ ਉਹ ਦੁਬਾਰਾ ਖੁੱਡ ਵਿੱਚ ਗਿਆ। ਦੋ ਚਾਰ ਤਾਂਬੇ ਦੀਆਂ ਗੋਲੀਆਂ ਲਿਆ ਕੇ ਕਹਿਣ ਲੱਗਾ, ਜਿਹੜਾ ਤੈਨੂੰ ਬਦਨਾਮ ਕਰੇ ਉਹਦੇ ਤੇ ਇਹ ਗੋਲੀ ਭੋਰ ਕੇ ਧੂੜ ਦੇਵੀਂ, ਇਹਦੀ ਸਵਾਹ ਪੈਂਦੇ ਸਾਰ ਭਸਮ ਹੋ ਜਾਵੇਗਾ। ਪਤਵੰਤੀ ਨੇ ਸੱਪ ਤੋਂ ਗੋਲੀਆਂ ਵੀ ਫੜ ਲਈਆਂ ਤੇ ਉਲਟਾ ਪੁਲਟਾ ਕਰਕੇ ਵੇਖਣ ਲੱਗੀ। ਫਿਰ ਅਚਾਨਕ ਉਹਦੇ ਮਨ ਵਿੱਚ ਕੋਈ ਖਿਆਲ ਫੁਰਿਆ ਤੇ ਉਹ ਸੱਪ ਨੂੰ ਪੁੱਛਣ ਲੱਗੀ, ਕਿਵੇਂ ਧੂੜਨੀਆਂ ਨੇ, ਇਸ ਤਰ੍ਹਾਂ ਭੋਰ ਕੇ? ਤੇ ਫਿਰ ਸੱਪ ਤੇ ਭੋਰਦਿਆਂ ਹੋਇਆਂ ਕਹਿਣ ਲੱਗੀ, ਇਸੇ ਤਰ੍ਹਾਂ ਹੀ ਨਾ। ਜਿਵੇਂ ਹੀ ਗੋਲੀਆਂ ਦੀ ਧੂੜ ਸੱਪ ਤੇ ਪਈ, ਉਹਦੇ ਜਿਸਮ ਨੂੰ ਅੱਗ ਲੱਗ ਗਈ ਤੇ ਅੱਖ ਪਲਕਾਰੇ ਵਿੱਚ ਉਹਦੇ ਵਿੱਚੋਂ ਸ਼ੋਲੇ ਨਿਕਲਣ ਲੱਗੇ। ਵੇਖਦੇ ਵੇਖਦੇ ਸੱਪ ਭਸਮ ਹੋ ਗਿਆ। ਚਲੋ ਜਾਨ ਛੁੱਟੀ, ਪਤਨੀ ਨੇ ਗੋਬਿੰਦੇ ਨੂੰ ਕਿਹਾ, ਸਾਨੂੰ ਨੇਕੀ ਦਾ ਫਲ ਨੇਕੀ ਵਿੱਚ ਹੀ ਮਿਲ ਗਿਆ। ਅਖੀਰ ਸਾਡੇ ਸੱਚ ਦੀ ਫਤਿਹ ਹੋਈ ਏ। ਫਿਰ ਉਹ ਖੁਸ਼ੀ-ਖੁਸ਼ੀ ਉੱਥੋਂ ਅੱਗੇ ਤੁਰ ਪਏ। ਧੰਨਵਾਦ ਜੀ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ।